ਤੇਗਾਂ ਬਰਛੀਆਂ, ਸੂਰਜ ਨਜ਼ਰ ਨਾ ਪਾਏ, ਸੂਰਜ ਨਜ਼ਰ ਨਾ ਪਾਏ, ਲਸ਼ਕਨ ਤੇਗਾਂ ਬਰਛੀਆਂ, ਲਸ਼ਕਨ
ਤੇਗਾਂ ਬਰਛੀਆਂ।
ਰਾਕਸ਼ ਆਏ ਰੋਹਲੇ, ਰਾਕਸ਼ ਆਏ ਰੋਹਲੇ, ਖੇਤ ਭਿੜਨ ਕੇ ਚਾਏ, ਖੇਤ ਭਿੜਨ ਕੇ ਚਾਏ, ਰਾਕਸ਼ ਆਏ ਰੋਹਲੇ, ਰਾਕਸ਼ ਆਏ ਰੋਹਲੇ, ਖੇਤ ਭਿੜਨ ਕੇ ਚਾਏ, ਲਸ਼ਕਨ ਤੇਗਾਂ ਬਰਛੀਆਂ, ਲਸ਼ਕਨ ਤੇਗਾਂ ਬਰਛੀਆਂ, ਸੂਰਜ ਨਜ਼ਰ ਨ ਪਾਏ, ਸੂਰਜ ਨਜ਼ਰ ਨ ਪਾਏ, ਲਸ਼ਕਨ ਤੇਗਾਂ ਬਰਛੀਆਂ, ਲਸ਼ਕਨ ਤੇਗਾਂ ਬਰਛੀਆਂ। ਤੁਰਹੀ ਢੋਲ ਨਗਾਰੇ ਬਾਜੇ, ਨਗਾਰੇ ਬਾਜੇ, ਨਗਾਰੇ ਬਾਜੇ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਉ, ਖੇਤ ਜੋ ਮਾਂਡਿਓ ਸੂਰਮਾ। ਵਾਹਿਗੁਰੂ। ਹੋ ਜੀ ਗਗਨ ਦਮਾਮਾ ਬਾਜੇ, ਗਗਨ ਦਮਾਮਾ ਬਾਜੇ, ਗਗਨ ਦਮਾਮਾ ਬਾਜੇ, ਬਾਜਿਓ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਉ, ਖੇਤ ਜੋ ਮਾਂਡਿਓ ਸੂਰਮਾ। ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ। ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ, ਸੂਰਾ ਸੋ ਪਹਿਚਾਨੀਐ।
ਹੋ ਜੀ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ, ਕਟ ਮਰੈ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ।
ਪੁਰਜਾ ਪੁਰਜਾ ਕਟ ਮਰੈ।
ਹੋ ਪੁਰਜਾ ਪੁਰਜਾ
ਕਟ ਮਰੈ, ਪੁਰਜਾ ਪੁਰਜਾ ਕਟ ਮਰੈ,
ਪੁਰਜਾ ਪੁਰਜਾ
ਕਟ ਮਰੈ।
ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ, ਕਬਹੂ ਨ ਛਾਡੈ, ਕਬਹੂ ਨ ਛਾਡੈ, ਕਬਹੂ ਨ ਛਾਡੈ ਖੇਤ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਇਹ ਜਿਹੜੀ ਸ਼ੈਲੀ ਹੈ ਨਾ ਗੁਰਬਾਣੀ ਨੂੰ ਢਾਡੀ ਸ਼ੈਲੀ ਚ ਗਾਉਣਾ, ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਖਸ਼ਿਸ਼ ਹੈ। ਸਮਾਂ ਥੋੜ੍ਹਾ ਜਿਹਾ ਹੀ ਰਹਿ ਗਿਆ, ਝੱਟ ਹੀ ਲੰਘ ਗਿਆ, ਤੇ ਲਾਵਾਂ ਦਾ ਕੀਰਤਨ ਵੀ ਆਪਾਂ ਕਰਨਾ। ਵਾਹਿਗੁਰੂ। ਤੇ ਸਾਡੇ ਤੋਂ ਬਾਅਦ ਸਾਡੇ ਗੁਰ ਭਾਈ, ਭਾਈ ਜੋਗਿੰਦਰ ਸਿੰਘ ਰਿਆੜ, ਦਾਸ ਦੇ ਪਿਤਾ ਜੀ ਕੋਲੋਂ ਉਹਨਾਂ ਨੇ ਸਿੱਖਣਾ ਸ਼ੁਰੂ ਕੀਤਾ ਤੇ ਮੈਂ ਵੀ ਆਪਣੇ ਪਿਤਾ ਜੀ ਕੋਲੋਂ ਸਿੱਖਿਆ। ਬਾਅਦ ਵਿੱਚ ਅਸੀਂ ਮਿਸ਼ਨਰੀ ਕਾਲਜ ਵੀ ਸਿੱਖਿਆ। ਉਹ ਦੂਜੇ ਜਿਹੜੇ ਆਉਣੇ ਨੇ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਪਦਮ ਸ਼੍ਰੀ, ਉਹ ਵੀ ਸਾਡੇ ਗੁਰ ਭਾਈ ਮਿਸ਼ਨਰੀ ਕਾਲਜ ਇੱਕੇ ਉਸਤਾਦ ਕੋਲੋਂ ਆਪਾਂ ਸਿੱਖਿਆ। ਤੇ ਆਹ ਜਿਹੜੀ ਸ਼ੈਲੀ ਹੈ ਨਾ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਤਿਹਾਸ ਵਿੱਚ ਲਿਖਿਆ। ਪ੍ਰਿੰਸੀਪਲ ਸਤਬੀਰ ਸਿੰਘ ਹੁਣਾਂ ਦਾ ਨਾਮ ਕਈਆਂ ਨੇ ਸੁਣਿਆ ਹੋਣਾ, ਜਿਹੜੇ ਅੱਜ ਕੱਲ੍ਹ ਦੇ ਜ਼ਿਆਦਾ ਬੁੱਕਸ ਵਗੈਰਾ ਰਿਸਰਚ ਕਰਦੇ ਨੇ, ਪੜ੍ਹਦੇ ਨੇ। ਪ੍ਰਿੰਸੀਪਲ ਸਤਬੀਰ ਸਿੰਘ ਬੜੇ ਖੋਜੀ ਇਤਿਹਾਸਕਾਰ, ਉਹਨਾਂ ਨੇ ਵੀ ਜ਼ਿਕਰ ਕੀਤਾ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਸੀ। ਇੱਕ ਵਾਰੀ ਤਾਂ ਆਸਾ ਕੀ ਵਾਰ ਦਾ ਕੀਰਤਨ ਰਾਗੀ ਸਿੰਘ, ਵਾਹਿਗੁਰੂ, ਰਬਾਬੀ ਜਿਹੜੇ ਸੀ ਜਾਂ ਰਾਗੀ ਸਿੱਖ ਜਿਹੜੇ ਸੀ, ਉਹ ਸ੍ਰੀ ਹਰਿਮੰਦਰ ਸਾਹਿਬ 'ਚ ਐਦਾਂ ਬਹਿ ਕੇ ਕੀਰਤਨ ਕਰਦੇ ਇੱਕ ਵਾਰੀ ਆਸਾ ਕੀ ਵਾਰ ਦਾ।
ਤੇ ਦੂਜੀ ਵਾਰੀ ਮਹਾਰਾਜ ਆਪਣੀ ਮੌਜ ਵਿੱਚ ਆਏ। ਕਈ ਵਾਰੀ ਭਾਈ ਅਬਦੁਲ ਤੇ ਨਥਮਲ ਨੂੰ ਕਹਿੰਦੇ ਵੀ ਆਸਾ ਦੀ ਵਾਰ ਢੱਡ ਸਰੰਗੀ ਨਾਲ ਸੁਣਾਓ। ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਮਰਿਆਦਾ ਚੱਲੀ ਹੈ, ਢੱਡ ਸਰੰਗੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਆਸਾ ਕੀ ਵਾਰ ਦਾ ਕੀਰਤਨ ਕਈ ਵਾਰੀ ਸੁਣਦੇ। ਤੇ ਤੁਸੀਂ ਜਿਹੜੇ ਗੁਰਬਾਣੀ ਦੇ ਖੋਜੀ ਹੋ, ਆਪ ਜੀਆਂ ਨੂੰ ਪਤਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ, ਸਾਨੂੰ 22 ਵਾਰਾਂ ਬਖਸ਼ੀਆਂ ਨੇ ਮਹਾਰਾਜ ਨੇ। ਤੇ 22 ਵਾਰਾਂ ਦੇ ਵਿੱਚੋਂ 9 ਵਾਰਾਂ ਦੇ ਉੱਤੇ ਧੁਨੀਆਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਗਾਇਨ ਕਰਵਾਈਆਂ। ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਨਹੀਂ ਭਾਈ ਢਿੱਲਾ ਨਾ ਬੋਲਿਆ ਕਰੋ, ਗੱਜ ਕੇ ਬੋਲੋ ਜੀ ਵਾਹਿਗੁਰੂ। ਮਹਾਰਾਜ ਸਾਹਿਬ ਨੇ ਇਹ ਸਾਡੀ ਝੋਲੀ ਪਾਇਆ ਸਾਰਾ ਕੁਛ, ਤੇ ਸੱਚੇ ਪਾਤਸ਼ਾਹ ਨੇ ਆਪ ਕਿਹਾ, ਹਉ ਢਾਡੀ ਵੇਕਾਰ ਕਰ ਲਾਇਆ। ਤੁਸੀਂ ਆਸਾ ਕੀ ਵਾਰ ਚ ਰੋਜ਼ ਸੁਣਦੇ ਹੋ, ਹਉ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਸਦਾਇਂਦੇ, ਤਿਨ ਮੰਗਾ ਜੇ ਤੁਝੈ ਧਿਆਇਂਦੇ। ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਪੁਰਬ ਵੀ ਮਨਾ ਰਹੇ ਹੋ, ਤੇ ਜੇ ਮੈਨੂੰ ਇਜਾਜ਼ਤ ਦਿਓ ਤੇ 5 ਮਿੰਟ ਦਾ ਸ਼ਬਦ ਇੱਕ ਪੜ੍ਹ ਦੇਵਾਂ। ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਗੁਰਤਾ ਗੱਦੀ ਸੰਬੰਧੀ ਇਹ ਸ਼ਬਦ ਹੈ, ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰ ਕਾ ਨਾਮ। ਸਭ ਨੂੰ ਬੇਨਤੀ ਹੈ, ਚਲੋ ਇੱਥੇ ਪਹਿਲੀ ਵਾਰੀ ਆਏ ਆ, ਨਹੀਂ ਤੇ ਬਹੁਤ ਵਾਰੀ ਕਈ ਜਗ੍ਹਾ ਤੇ ਬੇਨਤੀ ਕੀਤੀ ਹੈ ਵੀ ਜਿਹੜਾ ਮੋਬਾਈਲ ਹੁੰਦਾ ਨਾ ਮੋਬਾਈਲ, ਇਹ ਕਾਹਦੇ ਵਾਸਤੇ ਹੈ ਜੀ? ਗੱਲ ਕਰਨ ਵਾਸਤੇ। ਇਹਦੇ ਤੋਂ ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰ ਸਕਦੇ ਹੋ, ਇਹਦੇ ਤੋਂ ਤੁਸੀਂ ਆਪਣੇ ਜੀਵਨ ਸਾਥੀ ਨਾਲ ਗੱਲ ਕਰ ਸਕਦੇ ਹੋ, ਆਪਣੇ ਬੱਚਿਆਂ ਨਾਲ ਗੱਲ ਕਰ ਸਕਦੇ ਹੋ, ਸੰਬੰਧਿਤ ਜਿਹਦੇ ਨਾਲ ਵੀ ਗੱਲ ਕਰਨੀ ਕਰ ਸਕਦੇ ਹੋ। ਤੇ ਸਾਧ ਸੰਗਤ ਜੀ ਇਹਦੇ ਤੋਂ ਤੁਸੀਂ ਗੁਰੂ ਸਾਹਿਬ ਨਾਲ ਵੀ ਗੱਲ ਕਰ ਸਕਦੇ ਹੋ। ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਹੁਣ ਕਈਆਂ ਕਹਿਣਾ ਵੀ ਗੁਰੂ ਸਾਹਿਬ ਦਾ ਨੰਬਰ ਕਿਹੜਾ ਡਾਇਲ ਕਰੀਏ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸੱਚੇ ਪਾਤਸ਼ਾਹ ਜੀ ਦੀ ਸਾਰੀ ਬਾਣੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਾਰੀ ਬਾਣੀ, ਇਹ ਗੁਰੂ ਨਾਲ ਗੱਲਾਂ ਕਰਨ ਵਾਸਤੇ ਸਾਧ ਸੰਗਤ ਜੀ ਇਹ ਫੋਨ ਨੰਬਰ ਨੇ ਗੁਰੂ ਸਾਹਿਬ ਦੇ। ਜਿਹੜਾ ਮਰਜ਼ੀ ਸ਼ਬਦ ਪੜ੍ਹ ਲਓ, ਗੁਰੂ ਸਾਹਿਬ ਨਾਲ ਗੱਲ ਹੋ ਜਾਂਦੀ ਹੈ। ਤੇ ਆਪ ਜੀਆਂ ਨੂੰ ਬੇਨਤੀ ਹੈ ਭਈ ਜਿਨ੍ਹਾਂ ਦੇ ਫੋਨਾਂ ਵਿੱਚ ਗੁਰਬਾਣੀ ਦੀਆਂ ਐਪਸ ਡਾਊਨਲੋਡ ਨਹੀਂ ਹੋਈਆਂ, ਉਹ ਕਿਰਪਾ ਕਰਕੇ ਕਰਿਓ। ਗੁਰਬਾਣੀ ਦੀਆਂ ਐਪਸ ਤੁਹਾਡੇ ਫੋਨਾਂ ਵਿੱਚ ਡਾਊਨਲੋਡ ਹੋਣੀਆਂ ਚਾਹੀਦੀਆਂ। ਜਿਨ੍ਹਾਂ ਦੇ ਫੋਨਾਂ ਵਿੱਚ ਹੈਗੀਆਂ ਨੇ, ਉਹ ਜਦੋਂ ਐਦਾਂ ਬੈਠੋ ਤੇ ਉਦੋਂ ਸਾਧ ਸੰਗਤ ਜੀ ਸ਼ਬਦ ਕੱਢ ਕੇ ਨਾਲ ਨਾਲ ਬੋਲਿਆ ਕਰੋ, ਨਾਲ ਨਾਲ ਗਾਇਆ ਕਰੋ। ਮਹਾਰਾਜ ਦਾ ਹੁਕਮ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ।
ਸੱਚੀ ਬਾਣੀ।
ਅੰਮ੍ਰਿਤ ਬਾਣੀ ਰਸ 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 ਅੰਮ੍ਰਿਤ ਬਾਣੀ। ਅਮਿਓ ਰਸ।